ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਟਿਆਲੇ ਜੇਲ੍ਹ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਸਜ਼ਾ ਭੁਗਤ ਰਹੇ ਬਦਨਾਮ ਪੁਲਿਸ ਵਾਲੇ ਭਾਈ ਸੰਦੀਪ ਸਿੰਘ ਸਨੀ ਦੇ ਜਦੋਂ ਅੜਿੱਕੇ ਆ ਗਏ, ਉਹਨੇ ਐਸਾ ਸਬਕ ਸਿਖਾਇਆ। ਉਹਨਾਂ ਵਿੱਚ ਇੱਕ ਸੂਬਾ ਸਿਉਂ ਨਾਂ ਦਾ ਇੰਸਪੈਕਟਰ ਆ, ਜਿਹੜਾ ਇੱਕ ਬਦਨਾਮ ਐਸਐਸਪੀ ਵਾਂਗ 89 ਤੇ 90 ਦੇ ਵਿੱਚ ਐਸਐਸਪੀ ਗੋਬਿੰਦ ਰਾਮ ਇਹ ਗੱਲ ਆਖਿਆ ਕਰਦਾ ਸੀ ਪਿੰਡਾਂ 'ਚ ਜਾ ਕੇ, ਕਹਿੰਦਾ, ਮੇਰਾ ਨਾਂ ਗੋਬਿੰਦ ਰਾਮ ਹੈ, ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਭੁੱਲ ਜਾਓਗੇ ਤੇ ਮੇਰਾ ਨਾਮ ਯਾਦ ਰੱਖੋਗੇ। ਇਸੇ ਤਰ੍ਹਾਂ ਇਹ ਸੂਬਾ ਸਿਉਂ ਆਖਦਾ ਸੀ ਤੇ ਅੱਜ ਤੋਂ ਮੈਂ ਸਰਹੰਦ ਸੂਬੇਦਾਰ ਵਜ਼ੀਦ ਖਾਨ ਹਾਂ, ਸੂਬਾ ਸਰਹੰਦ ਹਾਂ। ਪਰ ਅਸਲੀ ਭਾਈ ਸੰਦੀਪ ਸਿੰਘ ਸਨੀ ਨੇ ਇਹਨੂੰ ਹੁਣ ਬਣਾਇਆ ਸੂਬਾ ਸਰਹੰਦ। ਕੁਲਵੀਰ ਸਿੰਘ ਡਾਂਸੀ ਵਾਲੀਏ ਨੇ ਜਿਸ ਤਰ੍ਹਾਂ ਲਿਖਿਆ, ਪਮਾਲ ਦਾ ਢਾਡੀ ਜੱਥਾ ਮੇਰੇ ਸਾਥੀ ਸੁਖਪਾਲ ਸਿੰਘ, ਗੁਰਵਿੰਦਰ ਸਿੰਘ, ਜਸਕਰਨ ਸਿੰਘ ਗਾ ਕੇ ਇੰਜ ਦੱਸਦੇ ਨੇ।
ਨਾਲ ਬੇੜੀਆਂ ਜਕੜੇ ਹੋਏ ਖੜਾਕੇ ਕਰ ਦਿੰਦੇ, ਨਾਲ ਬੇੜੀਆਂ ਜਕੜੇ ਹੋਏ ਖੜਾਕੇ ਕਰ ਦਿੰਦੇ। ਸਿੰਘ ਸੂਰਮੇ, ਸਿੰਘ ਸੂਰਮੇ ਜੇਲ੍ਹਾਂ ਵਿੱਚ ਵੀ ਵਾਕੇ ਕਰ ਦਿੰਦੇ, ਸੰਦੀਪ ਸੂਰਮੇ।
ਸੂਬਾ ਸਿੰਘ ਜੇ ਸਿੰਘਾਂ ਉੱਤੇ ਜ਼ੁਲਮ ਕਮਾਉਂਦੇ ਸੀ, ਆਪਣੇ ਆਪ ਨੂੰ ਸੂਬਾ ਜੋ ਸਰਹੰਦ ਕਹਾਉਂਦੇ ਸੀ, ਆਪਣੇ ਆਪ ਨੂੰ ਸੂਬਾ ਜੋ ਸਰਹੰਦ ਕਹਾਉਂਦੇ ਸੀ।
ਸਿੰਘ ਸੰਦੀਪ ਜੇ ਧੌਣ ਦੇ ਉੱਤੇ ਗੋਡਾ ਧਰ ਦਿੰਦੇ, ਸਿੰਘ ਸੂਰਮੇ, ਸਿੰਘ ਸੂਰਮੇ ਜੇਲ੍ਹਾਂ ਵਿੱਚ ਵੀ ਵਾਕੇ ਕਰ ਦਿੰਦੇ, ਸੰਦੀਪ ਸੂਰਮੇ।
ਅਣਖ ਯੋਧੇ ਵੈਰੀ ਨੂੰ ਲੰਡਨ ਜਾਂ ਢਾਹ ਲੈਂਦੇ, ਪੂਲੇ ਵਰਗੇ ਬੁੱਚੜਾਂ ਨੂੰ ਵੀ ਸੋਡਾ ਲਾ ਦਿੰਦੇ, ਪੂਲੇ ਵਰਗੇ ਬੁੱਚੜਾਂ ਨੂੰ ਵੀ ਸੋਡਾ ਲਾ ਦਿੰਦੇ।
ਸਿੰਘ ਸੰਦੀਪ ਦੇ ਵਰਗੇ ਜਾਂ ਹਿੱਕਾਂ ਤੇ ਚੜ੍ਹ ਜਾਂਦੇ, ਸਿੰਘ ਸੂਰਮੇ, ਸਿੰਘ ਸੂਰਮੇ ਜੇਲ੍ਹਾਂ ਵਿੱਚ ਵੀ ਵਾਕੇ ਕਰ ਜਾਂਦੇ, ਸੰਦੀਪ ਸੂਰਮੇ।
ਸੂਰੀ ਵਰਗੇ ਸੂਰ ਜਦੋਂ ਵੀ ਅੱਤਾਂ ਕਰਦੇ ਨੇ, ਸੰਦੀਪ ਸਿੰਘ ਜੇ ਫਿਰ ਇਹਨਾਂ ਦੇ ਸੋਲੇ ਪੜਦੇ ਨੇ। ਸੰਦੀਪ ਸਿੰਘ ਜੇ ਫਿਰ ਇਹਨਾਂ ਦੇ ਸੋਲੇ ਪੜਦੇ ਨੇ।
ਡਾਂਸੀ ਵਾਲੀਆ ਧੌਣਾ ਤੇ ਸਿੰਘ ਗੋਡਾ ਧਰ ਦਿੰਦੇ। ਸਿੰਘ ਸੂਰਮੇ, ਸਿੰਘ ਸੂਰਮੇ ਜੇਲ੍ਹਾਂ ਵਿੱਚ ਵੀ ਵਾਕੇ ਕਰ ਦਿੰਦੇ। ਸਿੰਘ ਸੂਰਮੇ, ਸਿੰਘ ਸੂਰਮੇ ਜੇਲ੍ਹਾਂ ਵਿੱਚ ਵੀ ਵਾਕੇ ਕਰ ਦਿੰਦੇ। ਸੰਦੀਪ ਸੂਰਮੇ।